ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇਐਨਵੀ ਕਿਚਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆ ਮੈਂ ਨਾ ਫਰਾਈ ਪੈਨ 'ਚ ਘਿਓ ਲਿਆ ਹੋਇਆ, ਦੋ ਚਮਚ ਦੇਸੀ ਘਿਓ ਆ, ਤੇ ਵਿੱਚ ਆਪਾਂ ਦੋ ਚਮਚ ਹੀ ਵੇਸਣ ਪਾਵਾਂਗੇ। ਤੇ ਵੇਸਣ ਨੂੰ ਆਪਾਂ ਭੁੰਨਾਂਗੇ। ਇਹ ਮੈਂ ਅੱਜ ਮੈਂ ਤੁਹਾਡੇ ਸਾਹਮਣੇ ਵੀਡੀਓ ਸ਼ੇਅਰ ਕਰ ਰਹੀ ਹਾਂ। ਇਹ ਹੈਗੀ ਆ ਦੁੱਧ ਦੀ, ਜਿਹਨੂੰ ਜਵਾ ਜ਼ੁਕਾਮ ਲੱਗਾ ਹੁੰਦਾ ਨਾ, ਉਹਦੇ ਵਿੱਚ ਪੀਦੀ ਆ। ਇਹ ਬਹੁਤ ਹੀ ਆਸਾਨ ਹੈ। ਪਹਿਲਾਂ ਤਾਂ ਕੁੱਟ ਕੇ ਬਣਾਉਂਦੇ ਹੁੰਦੇ ਸੀ, ਤੇ ਹੁਣ ਮੈਂ ਅੱਜ ਉੱਦਾਂ ਹੀ ਛੇਤੀ ਹੀ ਬਣਾਉਣ ਜਾ ਰਹੀ ਹਾਂ। ਦੋ ਚਮਚੇ ਘਿਓ ਦੇ ਲਏ, ਵਿੱਚ ਮੈਂ ਵੇਸਣ ਭੁੰਨ ਦਿੱਤਾ ਹੈ, ਤੇ ਹੁਣ ਵਿੱਚ ਇਸੇ ਤਰ੍ਹਾਂ ਹੀ ਮੈਂ ਕਸਕਾਸ ਪਾਉਂਗੀ ਥੋੜ੍ਹੀ ਜਿਹੀ। ਇਹ ਬਹੁਤ ਹੀ ਛੇਤੀ ਬਣ ਕੇ ਤਿਆਰ ਹੁੰਦੀ ਆ। ਇੱਕ ਚਮਚ ਮੈਂ ਕਸਕਾਸ ਦਾ ਲਿਆ ਹੋਇਆ, ਇਹਨੂੰ ਵਿੱਚ ਹੀ ਆਪਾਂ ਭੁੰਨ ਲਵਾਂਗੇ ਇਸੇ ਤਰ੍ਹਾਂ ਹੀ। ਚਾਰ ਮੈਂ ਬਦਾਮ ਲਏ ਹੋਏ, ਉਹਨਾਂ ਨੂੰ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਆ ਆ, ਇਹਨਾਂ ਨੂੰ ਵਿੱਚ ਪਾਵਾਂਗੇ। ਹੁਣ ਵਿੱਚ ਖੰਡ ਪਾਵਾਂਗੇ ਇੱਕ ਡੇਢ ਚਮਚ। ਤੁਸੀਂ ਖੰਡ ਆਪਣੇ ਹਿਸਾਬ ਨਾਲ ਪਾ ਸਕਦੇ ਜੇ, ਜਿੰਨੇ ਮੈਂਬਰ ਨੇ ਪੀਣਾ। ਮੈਂ ਦੋ ਮੈਂਬਰ ਦੇ ਹਿਸਾਬ ਨਾਲ ਪਾ ਰਹੀ ਹਾਂ। ਨਾਲ ਹੀ ਹੁਣ ਆਪਾਂ ਦੁੱਧ ਪਾਵਾਂਗੇ ਵਿੱਚ। ਇਹ ਦੁੱਧ ਹੀ ਬਣ ਕੇ ਬਿਲਕੁਲ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਜਦੋਂ ਕਿਸੇ ਨੂੰ ਜ਼ੁਕਾਮ ਅਚਾਨਕ ਲੱਗ ਜਾਂਦਾ, ਤੁਸੀਂ ਇਸ ਤਰ੍ਹਾਂ ਦੁੱਧ ਹੀ ਬਣਾ ਕੇ ਪਿਆਓ ਤੇ ਜ਼ੁਕਾਮ ਨੂੰ ਬਹੁਤ ਹੀ ਆਰਾਮ ਮਿਲਦਾ ਆ। ਹੁਣ ਇਸ ਨੂੰ ਆਪਾਂ ਦੋ ਤਿੰਨ ਉਬਾਲੇ ਆਉਣ ਦੇਵਾਂਗੇ। ਪਹਿਲਾਂ ਲੋਕੀ ਬਣਾਉਂਦੇ ਹੁੰਦੇ ਸੀ ਭਿਉਂ ਕੇ ਕਸਕਾਸ ਨੂੰ ਕੁੱਟ ਕੇ ਡੁੰਡੇ ਕੁੰਡੇ ਡੰਡੇ ਦੇ ਵਿੱਚ, ਤੇ ਫਿਰ ਉਹਦਾ ਅਸਰ ਜਿਹਾ ਬਣ ਜਾਂਦਾ ਹੁੰਦਾ ਸੀ। ਤੇ ਉਹ ਵੀ ਆਪਾਂ ਕਿਸੇ ਦਿਨ ਬਣਾਵਾਂਗੇ। ਅੱਜ ਛੇਤੀ ਬਣਾਉਣਾ ਸੀ, ਇਸ ਕਰਕੇ ਮੈਂ ਕਿਹਾ ਚਲ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਹਾਂ। ਇਹ ਬਹੁਤ ਹੀ ਸਵਾਦ ਲੱਗਦਾ। ਜਦੋਂ ਵੀ ਮੈਂ ਬਣਾਉਂਦੀ ਹਾਂ, ਬਣਾਉਂਦੀ ਮੈਂ ਥੋੜ੍ਹਾ ਜਿਹਾ ਹੀ ਆ, ਤੇ ਪਰ ਬੱਚੇ ਮੇਰੇ ਜਿੱਦ ਕਰ ਆਉਂਦੇ ਆ ਕਿ ਨਹੀਂ ਮੰਮਾ, ਸਾਨੂੰ ਵੀ ਦਿਓ, ਸਾਨੂੰ ਵੀ ਦਿਓ। ਬਹੁਤ ਟੇਸਟੀ ਬਣਦਾ ਹੈ। ਇੱਕ ਤਾਂ ਬੱਚੇ ਦੁੱਧ ਪੀ ਲੈਂਦੇ, ਇੱਕ ਕਸਕਾਸ ਵੇਸਣ ਸਿਰ ਵਾਸਤੇ ਚੰਗਾ ਹੁੰਦਾ ਆ, ਤੇ ਬੱਚੇ ਬਹੁਤ ਹੀ ਵਧੀਆ ਪੀ ਲੈਂਦੇ ਆ ਸਵਾਦ ਦੇ ਨਾਲ।
ਆਪਣਾ ਉਬਾਲ ਆਂਦਾ ਪਿਆ ਆ। ਇਹ ਜ਼ਿਆਦਾ ਸੰਘਣਾ ਨਹੀਂ ਕਰੀਦਾ, ਇਹਨੂੰ ਪਤਲਾ ਪਤਲਾ ਹੀ ਪੀਦਾ ਆ, ਕਿ ਜ਼ਿਆਦਾ ਸੰਘਣਾ ਫਿਰ ਸਵਾਦ ਜਿਹਾ ਵੀ ਨਹੀਂ ਲੱਗਦਾ, ਪਤਲਾ ਪਤਲਾ ਕਰਕੇ ਪੀ ਲਈਦਾ। ਆਪਣੇ ਉਬਾਲ ਦੇਖੋ ਆ ਰਿਹਾ। ਇਹਨੂੰ ਆਪਾਂ ਗੈਸ ਘੱਟ ਕਰਕੇ ਦੋ ਤਿੰਨ ਉਬਾਲ ਦਵਾਨੇ ਆ। ਆਪਣਾ ਬਣ ਕੇ ਤਿਆਰ ਹੋ ਗਿਆ ਦੁੱਧ। ਹੁਣ ਆਪਾਂ ਇਹ ਦੋ ਕੱਪਾਂ ਦੇ ਵਿੱਚ ਪਾਵਾਂਗੇ ਇਹਨੂੰ। ਆਪਣਾ ਦੁੱਧ ਹੀ ਬਣ ਕੇ ਤਿਆਰ ਹੋ ਗਈ ਹੈ। ਜੇਕਰ ਇਹ ਵੀਡੀਓ ਵਧੀਆ ਲੱਗੀ ਹੋਵੇ, ਮੇਰੇ ਚੈਨਲ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਹ ਦੇਖੋ, ਇੰਨੀ ਕੁ ਕੰਡੈਂਸ ਪਤਲਾ ਹੋਣੇ ਚਾਹੀਦੇ ਆ।